ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਸੋ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਵਾਂਗੇ ਕਿ ਆਪਾਂ ਚਿੱਟੇ ਕੱਪੜਿਆਂ ਤੋਂ ਕਿਸ ਤਰੀਕੇ ਨਾਲ ਦਾਗ ਉਤਾਰ ਸਕਦੇ ਹਾਂ। ਕਈ ਵਾਰ ਆਪਣੇ ਕੱਪੜਿਆਂ ਤੇ ਹਨਾ ਦਾਗ ਲੱਗ ਜਾਂਦੇ ਚਿੱਟਿਆਂ ਦੇ ਉੱਤੇ ਤੇ ਉਹ ਲਹਿੰਦੇ ਨਹੀਂ, ਤਾਂ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਨਾਲ ਤੁਸੀਂ ਬਹੁਤ ਹੀ ਆਸਾਨੀ ਨਾਲ ਚਿੱਟੇ ਕੱਪੜਿਆਂ ਤੋਂ ਦਾਗ ਉਤਾਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਆਪਣੀ ਵੀਡੀਓ ਪਸੰਦ ਆਉਂਦੀਆਂ ਹੋਣਗੀਆਂ, ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ।
ਹਾਂਜੀ, ਤੁਸੀਂ ਦੇਖ ਸਕਦੇ ਹੋ ਇਹ ਆਪਣਾ ਚਿੱਟਾ ਕੁੜਤਾ ਪਜਾਮਾ, ਤੁਸੀਂ ਦੇਖ ਸਕਦੇ ਹੋ ਤੇ ਕਿੰਨੇ ਦਾਗ ਦੂਗ ਲੱਗੇ ਹੋਏ ਆ ਹਨਾ। ਤਾਂ ਆਪਾਂ ਇਹ ਤੁਹਾਨੂੰ ਬਿਲਕੁਲ ਚਿੱਟਾ ਕਰਕੇ ਦਿਖਾਵਾਂਗੇ। ਆਪਾਂ ਜੀ ਇਹ ਰੰਗ ਕਾਟ ਲਿਆ ਤੇ ਆਪਾਂ ਹੁਣ ਇਸ ਨੂੰ ਪਾਣੀ ਗਰਮ ਕਰਨਾ ਰੱਖ ਦਿੱਤਾ ਸੀ ਤੇ ਆਪਾਂ ਹੁਣ ਇਸ ਵਿੱਚ ਰੰਗ ਕਾਟ ਪਾਵਾਂਗੇ। ਕੇਰਾਂ ਤੁਸੀਂ ਹਨਾ 2 ਚਮਚੇ ਰੰਗ ਕਾਟ ਦੇ ਪਾਉਣੇ ਆ, ਜੇਕਰ ਤੁਹਾਨੂੰ ਘੱਟ ਲੱਗੇ ਤਾਂ ਬਾਅਦ ਵਿੱਚ ਵੱਧ ਪਾ ਲੈਣਾ। ਹੁਣ ਆਪਾਂ ਇਹਦੇ ਵਿੱਚ ਰੰਗ ਕਾਟ ਪਾ ਦਿੱਤਾ, ਤਾਂ ਹੁਣ ਆਪਾਂ ਇਹਦੇ ਵਿੱਚ ਆਪਾਂ ਜਿਹੜਾ ਕੁੜਤਾ ਪਜਾਮਾ ਸੀ ਇਹ ਪਾਵਾਂਗੇ। ਲਓ ਜੀ, ਆਪਾਂ ਜਿਹੜਾ ਕੁੜਤਾ ਪਜਾਮਾ ਇਹ ਡਿੱਪ ਕਰਤਾ ਇਹਦੇ ਵਿੱਚ। ਤੇ ਕਈ ਭੈਣਾਂ ਦੇ ਮੈਸੇਜ ਆ ਰਹੇ ਸੀ ਹਨਾ ਵੀ ਆਪਾਂ ਜਦੋਂ ਦੁਪੱਟਾ ਡਾਈ ਕਰਨਾ ਤੇ ਵੀ ਗੈਸ ਔਨ ਰੱਖਣਾ। ਹਾਂਜੀ, ਆਪਾਂ ਗੈਸ ਔਨ ਰੱਖਣਾ ਹੈ। 10 ਮਿੰਟਾਂ ਤੱਕ ਆਪਾਂ ਗੈਸ ਤੇ ਹੀ ਦੁਪੱਟੇ ਨੂੰ ਡਾਈ ਕਰਨਾ ਤੇ ਉਸ ਤੋਂ ਬਾਅਦ ਆਪਾਂ ਉਹਨੂੰ ਨੀਚੇ ਲਾ ਕੇ ਫੇਰ ਠੰਡਾ ਕਰਨ ਦੇ ਲਈ ਰੰਗ ਨੂੰ ਰੱਖ ਦੇਣਾ। ਬਾਅਦ ਵਿੱਚ ਆਪਾਂ ਦੁਪੱਟਾ ਕੱਢ ਲੈਣਾ ਉਸ ਵਿੱਚੋਂ। 10 ਮਿੰਟਾਂ ਤੱਕ ਆਪਾਂ ਗੈਸ ਤੇ ਚੱਲਦੇ ਤੇ ਹੀ ਰੱਖਣਾ ਜੀ। ਹੁਣ ਆਪਾਂ ਵੀ ਕਹਿਣਾ ਅੱਗ ਤੇ ਚੁੱਲ੍ਹੇ ਤੇ ਰੱਖਿਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਹਨਾ, ਆਪਾਂ ਇਹ ਵੀ ਅੱਗ ਤੇ ਹੀ ਰੱਖਿਆ ਹੋਇਆ ਹੈਗਾ ਤੇ ਆਪਾਂ ਇਸ ਨੂੰ ਹਿਲਾਉਂਦੇ ਰਹਾਂਗੇ। ਆਪਣੇ ਚਿੱਟੇ ਕੁੜਤੇ ਪਜਾਮਿਆਂ ਤੇ ਬਹੁਤ ਸਾਰੇ ਦਾਗ ਲੱਗ ਜਾਂਦੇ ਆ, ਉਹ ਲਹਿੰਦੇ ਨਹੀਂ ਹਨਾ, ਤਾਂ ਆਪਾਂ ਇਸ ਤਰ੍ਹਾਂ ਨਾਲ ਆਪਣੇ ਚਿੱਟੇ ਕੁੜਤੇ ਪਜਾਮਿਆਂ ਤੋਂ ਦਾਗ ਲਾਹ ਸਕਦੇ ਹਾਂ ਜੀ। ਜਿੰਨਾ ਚਿਰ ਹਨਾ ਦਾਗ ਨਹੀਂ ਲਹਿੰਦਾ, ਆਪਾਂ ਉਨਾ ਚਿਰ ਇਸੇ ਤਰੀਕੇ ਨਾਲ ਹੀ ਇਸ ਨੂੰ ਹਿਲਾਉਂਦੇ ਰਹਾਂਗੇ ਤੇ ਅੱਗ ਦੇ ਉੱਤੇ ਹੀ ਰੱਖਾਂਗੇ।
ਤੇ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਵੀ ਲਾਈਟ ਕਲਰ ਦੇ ਵਿੱਚ ਨਾ ਦੁਪੱਟਾ ਡਾਈ ਕਰੋ। ਹਾਂਜੀ ਭੈਣੇ, ਆਪਾਂ ਤੁਹਾਨੂੰ ਇੱਕ ਲਾਈਟ ਕਲਰ ਦੀ ਵੀਡੀਓ ਵੀ ਬਣਾ ਕੇ ਜ਼ਰੂਰ ਦੱਸਾਂਗੇ। ਆਪਾਂ ਜੀ ਇਸ ਨੂੰ ਹਿਲਾਉਂਦੇ ਹੀ ਰਹਿਣਾ। ਜਿੰਨਾ ਚਿਰ ਆਪਣੇ ਨਾ ਦਾਗ ਲਹਿੰਦੇ ਨਹੀਂ, ਆਪਾਂ ਉਨਾ ਚਿਰ ਇਸ ਨੂੰ ਇਸੇ ਤਰੀਕੇ ਨਾਲ ਹੀ ਅੱਗ ਤੇ ਰੱਖਾਂਗੇ। ਤੁਸੀਂ ਦੇਖ ਸਕਦੇ ਹੋ, ਆਪਾਂ ਇਸ ਤਰੀਕੇ ਨਾਲ ਇਸ ਨੂੰ ਹਿਲਾਉਂਦੇ ਰਹਾਂਗੇ ਜੀ। ਜੇਕਰ ਦੁਪੱਟੇ ਤੋਂ ਰੰਗ ਕੱਟਣਾ ਹੈ ਨਾ, ਤਾਂ ਉਹ ਵੀ ਆਪਾਂ ਇਸ ਤਰੀਕੇ ਨਾਲ ਹੀ ਕੱਟ ਸਕਦੇ ਹਾਂ। ਉਹਦੀ ਆਪਾਂ ਵੀਡੀਓ ਪਾ ਦਿੱਤੀ ਸੀਗੀ। ਪਲੀਜ਼ ਆਪਣੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਾਨੂੰ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਵੀ ਆਪਾਂ ਅੱਗੇ ਕਿਸ ਚੀਜ਼ ਦੀ ਵੀਡੀਓ ਲੈ ਕੇ ਆਈਏ ਤੁਹਾਡੇ ਲਈ। ਹਾਂਜੀ। ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਜਿਹੜਾ ਕੁੜਤਾ ਹੈ, ਪਜਾਮਾ, ਉਹ ਚਿੱਟਾ ਹੋਣ ਲੱਗ ਗਿਆ। ਇਸ ਤਰੀਕੇ ਨਾਲ ਆਪਾਂ ਜਿਹੜੇ ਹਨਾ ਆਪਣੇ ਕੱਪੜਿਆਂ ਤੇ ਦਾਗ ਹੁੰਦੇ ਆ, ਆਪਾਂ ਉਹ ਇਸ ਤਰੀਕੇ ਨਾਲ ਲਾਹ ਸਕਦੇ ਹਾਂ। ਮੰਮੀ, ਸੰਡੀ ਲਾ ਦੇ ਵਿੱਚ।
ਸੋਹਣੇ ਨਹੀਂ।
ਕੋਈ ਨਾ।
ਇੱਧਰ ਨਾ ਮੇਰੇ ਪਿੱਛੇ।
ਨਾ ਬਹੁਤ ਆ। ਇਸ ਨੂੰ ਜੀ ਹਿਲਾਉਂਦੇ ਹੀ ਰਹਿਣਾ ਹੈਗਾ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਚਿੱਟਾ ਕੁੜਤਾ ਪਜਾਮਾ ਉਹ ਕਿਸ ਤਰੀਕੇ ਨਾਲ ਹਨਾ ਚਿੱਟਾ ਹੋ ਗਿਆ ਜੀ ਪਹਿਲਾਂ ਨਾਲੋਂ ਬਹੁਤ ਹੀ ਜ਼ਿਆਦਾ। ਕੀ ਹੋ ਗਿਆ? ਕੁੜਤਾ ਪਜਾਮਾ ਪੁੱਤ ਆ ਸੀਗਾ ਤੇਰਾ, ਆ ਸੀ, ਗੰਦਾ ਕਰ ਲਿਆ ਸੀ ਤੂੰ ਇਹ। ਆ ਸੀ। ਕੀ ਹੋ ਗਿਆ? ਇਹ ਨੋਣਾ ਬਣ ਜੂ ਪੁੱਤ ਹੁਣ। ਨੋਣਾ ਨੋਣਾ ਬਣ ਜੂਗਾ। ਹਾਂ, ਨੋਣਾ ਬਣ ਜੂਗਾ। ਆ ਫਿਰ ਤਰਨ ਵੀ ਤੇ ਕੁੜਤਾ ਪਜਾਮਾ ਕਰ ਦਾਂਗੇ ਹਨਾ। ਇੱਥੇ ਧਰ ਦੇ ਇਹਨੂੰ ਤਾਂ, ਪਹਿਲਾਂ ਤੇਰਾ ਕੁੜਤਾ ਪਜਾਮਾ ਲੋਟ ਕਰ ਦਈਏ, ਠੀਕ ਆ? ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਚਿੱਟਾ ਕੁੜਤਾ ਪਜਾਮਾ, ਇਹਦੇ ਤੋਂ ਸਾਰੇ ਦਾਗ ਲਹਿ ਚੁੱਕੇ ਨੇ ਤੇ ਚਿੱਟਾ ਚਿੱਟਾ ਬਣ ਗਿਆ ਜੀ। ਤੁਸੀਂ ਦੇਖ ਲਓ, ਇਸ ਤਰੀਕੇ ਨਾਲ ਆਪਾਂ ਘਰ ਵਿੱਚ ਹੀ ਚਿੱਟੇ ਕੁੜਤੇ ਪਜਾਮੇ ਤੋਂ ਦਾਗ ਸਾਰੇ ਲਾਹ ਸਕਦੇ ਆਂਗੇ।
ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ, ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਹਨਾ ਕਰਿਆ ਕਰੋ ਜੀ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ।
ਮੰਮੀ।
ਹਾਂਜੀ।
ਮੈਂ ਚਾਬੀ।
ਹੁਣ ਆਪਾਂ ਇਸ ਨੂੰ ਠੰਡੇ ਪਾਣੀ ਦੇ ਵਿੱਚ ਰੱਖ ਦੇਵਾਂਗੇ। ਜੋਬਨਦੀਪ, ਨਾ ਪੁੱਤ, ਨਾ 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 ਨਾ। ਲਓ ਜੀ, ਹੁਣ ਆਪਾਂ ਇਸ ਨੂੰ ਠੰਡੇ ਪਾਣੀ ਦੇ ਵਿੱਚ ਪਾ ਦੇਵਾਂਗੇ ਕੁੜਤੇ ਪਜਾਮੇ। ਤੁਸੀਂ ਦੇਖ ਸਕਦੇ ਆਪਣਾ ਕੁੜਤਾ ਪਜਾਮਾ ਚਿੱਟਾ ਚਿੱਟਾ ਨਿਕਲਿਆ ਆ ਤੇ ਆਪਾਂ ਹੁਣ ਇਸ ਨੂੰ ਠੰਡੇ ਪਾਣੀ ਵਿੱਚ ਡੁਬੋ ਕੇ ਰੱਖ ਦੇਵਾਂਗੇ।
ਹੈਲੋ।
ਨਾ ਪੁੱਤ, ਸੱਟੀ ਵੱਜੂ ਤੇਰੇ, ਸੱਟੀ ਵੱਜੂ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਜਿਹੜਾ ਕੁੜਤਾ ਪਜਾਮਾ ਉਹ ਆਪਾਂ ਠੰਡੇ ਪਾਣੀ ਵਿੱਚ ਰੱਖ ਦਿੱਤਾ ਤੇ ਇਸੇ ਤਰੀਕੇ ਨਾਲ ਆਪਾਂ ਦੂਜਾ ਕੁੜਤਾ ਪਜਾਮਾ ਇਸ ਵਿੱਚ ਡਿੱਪ ਕਰ ਦੇਵਾਂਗੇ। ਜਿਹੜੇ ਆਪਣਾ ਕੁੜਤਾ ਪਜਾਮਾ ਪੀਲਾ ਪੈ ਜਾਂਦਾ ਜਾਂ ਹਨਾ ਕੋਈ ਦਾਗ ਦੂਗ ਹੁੰਦਾ ਗਾ, ਤਾਂ ਇਸ ਤਰੀਕੇ ਨਾਲ ਸਾਰਾ ਲਹਿ ਜਾਂਦਾ।
ਤੋਤਾ।
ਹਾਂ ਪੁੱਤ, ਧੋਤਾ।
ਮੈਂ ਪਾਉ।
ਲਓ ਜੀ, ਆਪਾਂ ਇਸ ਵਿੱਚ ਪਾਣੀ ਪਾ ਦਿੱਤਾ ਤੇ ਇਸ ਵਿੱਚ ਆਪਾਂ ਥੋੜਾ ਜਿਹਾ ਰੰਗ ਕਾਟ ਹੋਰ ਪਾ ਦੇਵਾਂਗੇ। ਤੱਤਾ ਜਮਨ ਨਾ, ਗੈਸ ਨਾ ਛੱਡ ਦੀ। ਲਓ ਜੀ, ਆਪਾਂ ਇਸ ਤਰੀਕੇ ਨਾਲ ਹੀ ਆਪਾਂ ਇਸ ਕੁੜਤੇ ਪਜਾਮੇ ਨੂੰ ਵੀ ਐਵੇਂ ਚੁੱਕਰੀ ਕਰਾਂਗੇ। ਉਮੀਦ ਕਰਦੇ ਆ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ, ਤਾਂ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਸੀਂ ਦੇਖ ਸਕਦੇ ਹੋ, ਆਪਣਾ ਜਿਹੜਾ ਕੁੜਤਾ ਪਜਾਮਾ ਸੀਗਾ, ਇਹਦੇ ਤੋਂ ਸਾਰੇ ਦਾਗ ਦੂਗ ਲਹਿ ਗਏ ਨੇ ਤੇ ਬਿਲਕੁਲ ਚਿੱਟਾ ਹੋ ਗਿਆ। ਤਾਂ ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਘਰ ਵਿੱਚ ਹੀ ਚਿੱਟੇ ਕੁੜਤੇ ਪਜਾਮਿਆਂ ਤੋਂ ਦਾਗ ਬਹੁਤ ਹੀ ਆਸਾਨੀ ਨਾਲ ਲਾਹ ਸਕਦੇ ਹੋ। ਧੰਨਵਾਦ ਜੀ।